ਜੇਕਰ ਤੁਸੀਂ ਵਿਦੇਸ਼ ਜਾਣਾ ਚਾਹੁੰਦੇ ਹੋ ਤਾਂ ਤੁਹਾਨੂੰ ਪਹਿਲਾਂ ਉਸ ਦੇਸ਼ ਦੇ ਕਾਨੂੰਨ ਅਤੇ ਨਿਯਮ ਬਾਰੇ ਪਤਾ ਹੋਣਾ ਚਾਹੀਦਾ ਹੈ ਕਿਉਂਕਿ ਉੱਥੇ ਤੁਹਾਡੇ ਵੱਲੋਂ ਕੀਤੀ ਗਈ ਛੋਟੀ ਜੀ ਗਲਤੀ ਜਾਂ ਕਿਸੇ ਹੋਰ ਮਾਮਲੇ ਦੇ ਵਿੱਚ ਫੜੇ ਜਾਣ ਤੇ ਤੁਸੀਂ ਵੱਡੀ ਮੁਸੀਬਤ ਦੇ ਵਿੱਚ ਪੈ ਸਕਦੇ ਹੋ ਜੀ ਹਾਂ ਜਿਵੇਂ ਇਹ ਜਲੰਧਰ ਦੇ ਪਿੰਡ ਬਿੱਲੀ ਦਾ ਰਹਿਣ ਵਾਲਾ ਨੌਜਵਾਨ ਸੁਖਚੈਨ ਸਿੰਘ ਮੁਸ਼ਕਲਾਂ ਦੇ ਵਿੱਚ ਪੈ ਚੁੱਕਿਆ ਦਰਸਲ ਸੁਖਚੈਨ ਸਿੰਘ ਆਪਣੇ ਚੰਗੇ ਭਵਿੱਖ ਲਈ ਕਰੀਬ 5 ਸਾਲ ਪਹਿਲਾਂ ਦੁਬਈ ਗਿਆ ਸੀ ਤੇ ਜਿੱਥੇ ਨੌਜਵਾਨ ਤੋਂ ਇੱਕ ਸੜਕ ਹਾਦਸੇ ਨਾਨ ਇੱਕ ਪਾਕਿਸਤਾਨ ਦੇ ਨਾਗਰਿਕ ਦੀ ਮੌਤ ਹੋ ਗਈ ਤੇ ਜਿਸ ਦੇ ਦੋਸ਼ੇਠ ਦੁਬਈ ਸਰਕਾਰ ਨੇ ਨੌਜਵਾਨ ਦੇ ਖਿਲਾਫ ਮੁਕਦਮਾ ਚਲਾਇਆ ਅਤੇ 50 ਲੱਖ ਰੁਪਏ ਜੁਰਮਾਨਾ ਥੋਪ ਦਿੱਤਾ ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਜੇਕਰ 50 ਲੱਖ ਰੁਪਏ ਜੁਰਮਾਨਾ ਨਹੀਂ ਅਦਾ ਕੀਤਾ ਗਿਆ ਨੌਜਵਾਨ ਨੂੰ ਫਾਂਸੀ ਦੀ ਸਜ਼ਾ ਹੋ ਸਕਦੀ ਹੈ ਜਿਸ ਦੀ ਮਦਦ ਲਈ ਸਰਕਾਰ ਅਤੇ ਲੋਕਾਂ ਅੱਗੇ ਪਰਿਵਾਰ ਨੇ ਅਪੀਲ ਕੀਤੀ ਹੈ। ਕੀ ਗੱਲ ਹੋਈ ਹੈ ਤੁਹਾਡਾ ਬੇਟਾ ਬਾਹਰ ਕਿਵੇਂ ਫਸ ਗਿਆ ਹੈ ਜਿਹੜੀ ਤੁਸੀਂ ਬਲੱਡ ਮਨੀ ਨੂੰ ਲੈ ਕੇ ਆਇਆ ਸੀ ਪ੍ਰੈਸ ਕਾਨਫਰੰਸ ਹਾਂਜੀ ਪਰ ਇਹ ਵੀ ਉਹਨੇ ਗੱਡੀ ਲਈ ਜਾਂਦਾ ਸੀ ਤਾਂ ਪਤਾ ਨਹੀਂ ਕੁਝ ਬਣਾਉਂਦੇ ਸੀ ਗੱਡੀ ਸੜਕ ਦੇ ਵਿੱਚ ਉਹ ਐਕਸੀਡੈਂਟ ਹੋ ਗਿਆ ਜੀ ਮੁੰਡਾ ਮੁੱਕ ਗਿਆ ਸੀ ਤੇ ਕੋਈ ਨਾ ਉਹ ਇੱਥੇ ਦਾ ਸੀਗਾ ਜਿੱਥੇ ਐਕਸੀਡੈਂਟ ਹੋਇਆ ਤੇ ਪਾਕਿਸਤਾਨ ਦਾ ਸੀ ਜੀ ਪਾਕਿਸਤਾਨ ਦਾ ਸੀ ਜੀ ਉਹ ਤਾਂ ਹੀ ਮੁੱਕ ਗਿਆ ਉਹ ਜਦ ਗੱੜ ਛੜਕ ਬਣਾਉਂਦੇ ਸੀ ਨਾ ਉਹ ਪਾਸੇ ਹੋਏ ਆ ਪਤਾ ਨਹੀਂ ਲੱਗਾ ਵੀ ਨਾ ਇਹਨੂੰ ਪਤਾ ਲੱਗਾ ਤੇ ਮਹਾਰਾ ਇਹਨੂੰ ਪਤਾ ਹੋਣਾ ਵੀ ਇਹ ਗੱਲ ਬਣ ਬੈਠੀ ਕਿ ਡਰਾਈਵਰੀ ਕਰਦਾ ਹਾਂਜੀ ਡਰਾਈਵਰੀ ਕਰਦਾ ਹੈ ਕੀ ਨਾਮ ਦਾ ਸੁਖਚੰਦ ਸਿੰਘ ਜੀ ਅੱਛਾ ਕਿੰਨੇ ਸਾਲ ਹੋ ਗਏ ਤੁਹਾਨੂੰ ਦੁਬਈ ਚੋਂ ਨੂੰ ਜੀ 5 ਸਾਲ ਹੋ ਹੀ ਗਏ ਹੁਣ 2 ਸਾਲ ਤੇ ਆ ਚਾਂਸ ਹੋਈ ਨੂੰ ਹੀ ਹੋ ਚੱਲੇ ਆ ਤੇ ਜੇ ਮਹੀਨੇ 2 ਸਾਲ ਹੋ ਜਾਣੇ ਪੂਰੇ 31 ਮਾਰਚ ਨੂੰ ਗੱਡੀ ਲੱਗੀ ਆ 11ਵੇਂ ਮਹੀਨੇ 10ਵੇਂ ਮਹੀਨੇ ਆਇਆ ਸੀ 11ਵੇਂ ਮਹੀਨੇ ਵਿਆਹ ਕੀਤਾ 18 ਚ ਤੇ ਤੇ ਜੇ ਮਹੀਨੇ ਮੁੜ ਕੇ ਗਾ ਗੱਡੀ ਲੱਗੀ ਤੇ ਜਦੋਂ ਉਹ ਲੜਕੀ ਨੂੰ ਹੋਈ ਤੇ ਤੁਸੀਂ ਫਿਰ ਕਿਹ ਨਾਲ ਗੱਲਬਾਤ ਕੀਤੀ ਸਰਕਾਰ ਦੇ ਕਿਸੇ ਦੀ ਨੁਮਾਇੰਦੇ ਨਾਲ ਗੱਲ ਕੀਤੀ ਨਹੀਂ ਜੀ ਨਹੀਂ ਕੀਤੀ ਗਿਆ ਹੀ ਨਹੀਂ ਕਿਤੇ ਬੱਚਾ ਤੇ ਜਿੰਨੀ ਬਲਡ ਮਨੀ ਉਹਨਾਂ ਨੇ ਪਾਈ ਉਹਨਾਂ ਨੇ 210000 ਰਾਮ ਦੀ ਅੱਛਾ ਉਧਰ ਲੈ ਤੇ ਹੋਰ ਕੀ ਸਗਿਆ ਹੁੰਦੀ ਹੈ ਨਾਲ ਔਰ 4 ਮਹੀਨੇ ਦੀ ਜੇਲ੍ਹ ਭੁਗਤੀ ਹੈ ਉੱਥੇ 4 ਮਹੀਨੇ ਦੀ ਸਜ਼ਾ ਹੈਗੀ ਨਹੀਂ ਇੱਥੇ ਲਿਖਿਆ ਹੈ ਪ्रेस ਨੋਟ ਚ ਤੁਹਾਡੇ ਵਿਦੇਸ਼ ਚ ਨੌਜਵਾਨ ਨੂੰ ਹੋਈ ਮੌਤ ਦੀ ਸਜ਼ਾ ਜੇ ਨਹੀਂ ਜੇ ਪੈਸੇ ਨਹੀਂ ਭਰਦੇ ਫਿਰ ਕਰ ਸਕਦੇ ਹੋ ਕੁਝ ਵੀ ਕਰ ਸਕਦੇ ਹੈ ਜੀ ਕੁਝ ਵੀ ਕਰ ਸਕਦੇ ਜੇ ਪੈਸੇ ਨਹੀਂ ਭਰਦੇ ਅੱਛਾ ਹਾਂਜੀ ਤੇ ਤੁਸੀਂ ਸਰਕਾਰ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ ਆ ਵੀ ਇਦਾਂ ਗਰੀਬ ਦੀ ਹਲਪ ਜਰੂਰ ਕਰਨੀ ਚਾਹੀਦੀ ਆ ਤੇ ਮਿਲੂਗੇ ਤੁਸੀਂ ਸਰਕਾਰ ਨੂੰ ਨਹੀਂ ਮੈਂ ਇਕੱਲੀ ਨੇ ਕੀ ਸਰਕਾਰ ਨੂੰ ਮਿਲਣਾ ਕਿੱਦਾਂ ਇਦਾਂ ਰਹਿਮਾਨੀ ਕਿੱਥੇ ਤੁਸੀਂ ਅਹੀਂ ਬਿੱਲੀਪੜਾ ਚ ਦੇ ਇਹ ਕਿੱਥੇ ਪੈਂਦਾ ਹੈ ਇਹ ਮਨਸੀਆਂ ਲੱਗ ਪੈਂਦਾ ਜੀ ਬਾਪੂ ਜੀ ਤੁਹਾਡਾ ਨਾਮ ਬਾਬਾ ਗੁਰਮੀਤ ਸਿੰਘ ਜੀ ਪਿੰਡ ਬਿੱਲੀਪੜਾ ਚ ਗੁਰਦਾ ਪਾਸ਼ੇ ਸਤਵੀ ਸਾਡੇ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਹਾਂ ਜੀ ਸਾਡੇ ਗੁਰਦਾ ਸਾਹਿਬ ਵਿਖੇ ਗੰਨਤੀ ਸੇਵਾ ਕਰਦੇ ਹੀ ਭਾਈ ਗੁਰਮਖ ਸਿੰਘ ਜੀ ਉਹਨਾਂ ਇੱਕ ਬੇਟਾ ਉਹਦਾ ਨਾਮ ਥੁਕਚੈਨ ਸਿੰਘ ਸੋ ਭਾਈ ਗੁਰਮੁਖ ਸਿੰਘ ਜੀ ਕੁਲ ਸਾਲ ਪਹਿਲਾਂ ਉਹਨੇ ਮੌਤ ਹੋ ਗਈ ਆ ਉਹਨਾਂ ਬੇਟਾ ਜਿਹੜਾ ਉਹਨਾਂ ਦੀ ਘਰਵਾਲੀ ਨੇ ਬੀਬੀਨ ਜੋਤ ਕਰਨੇ ਪੈਸੇ ਇਕੱਠੇ ਕਰਕੇ ਰਸਤਾ ਲਾ ਕੇ ਤੇ ਮਦਦ ਕੀਤੀ ਤੇ ਉਹਨਾਂ ਨੂੰ ਬਾਹਰ ਭੇਜਦਾ ਦੁਬਈ ਦੁਬਈ ਉਹ ਤਿੰਨ ਸਾਲ ਲਾ ਕੇ ਵਾਪਸ ਆਇਆ ਉਹਦਾ ਵਿਆਹ ਕੀਤਾ ਬੜੀ ਖੁਸ਼ੀ ਨਾਲ ਉਸ ਤੋਂ ਬਾਅਦ ਵਿਆਹ ਤੋਂ ਬਾਅਦ ਫਿਰ 15 20 ਦਿਨ ਬਾਅਦ ਦੁਬਈ ਚਲਾ ਗਿਆ ਤੇ ਉਸੇ ਜਾ ਕੇ ਫਿਰ ਗੱਡੀ ਚਲਾਉਂਦਾ ਸੀ ਜੋ ਗੱਡੀ ਲੈ ਕੇ ਜਾਂਦਾ ਸੀਗਾ ਤੇ ਰਸਤੇ ਵਿੱਚ ਮਤਲਬ ਕੋਈ ਰੋਡ ਬਣਦਾ ਜਾਂ ਕੀ ਹੋਇਆ ਅਚਾਨਕ ਕੋਈ ਬੰਦਾ ਪਾਕਿਸਤਾਨੀ ਬੰਦਾ ਸੀ ਉਹ ਉਹ ਗੱਡੀ ਥੱਲੇ ਆ ਗਿਆ ਉਹਦੀ ਮੌਤ ਹੋ ਗਈ ਫਿਰ ਇਹਨੂੰ ਫੜ ਕੇ ਜਿਲ੍ਹ ਪਾਤਾ ਜਿਲ੍ਹ ਦੇ ਵਿੱਚ ਉਹਨਾਂ ਨੇ ਕਿਹਾ ਵੀ ਤੈਨੂੰ ਇਹਦੀ ਬਲੱਡਮਨੀ ਭਰਨੀ ਪੈਣੀ ਆ ਇਹਨੂੰ ਬਲੱਡਮਨੀ ਪੈ ਗਈ ਆ ਅਸਮ ਲੋ ਤਕਰੀਬਨ 2 ਲੱਖ 10 ਜਦਰਾਮ ਇੰਡੀਆ ਦੇ ਹਿਸਾਬ ਨਾਲ 50 ਲੱਖ ਰੁਪਈਆ ਉਹਦੇ ਵਾਸਤੇ ਅਸੀਂ ਸਾਰੀ ਸੰਗਤਾਂ ਨੂੰ ਅਪੀਸ਼ ਦੇ ਦੀਆਂ ਸੰਗਤਾਂ ਨੂੰ ਬੇਨਤੀ ਕਰਦੇ ਪਾਈ ਇਹਦੀ ਮਦਦ ਕਰਨੀ ਆ ਆਪਾਂ ਇੱਕੋ ਇੱਕ ਜਿੰਦਗੀ ਦਾ ਸਹਾਰਾ ਹੋਰ ਇਹਨਾਂ ਦੇ ਪਾਸ ਕੋਈ ਜ਼ਮੀਨ ਨਹੀਂ ਜਾਇਦਾਦ ਨਹੀਂ ਸਿਰਫ ਕਿਲ ਘਰ ਹੀ ਆ ਇਹਨਾਂ ਕੋਲ ਨਹੀਂ ਸਰਕਾਰ ਨਾਲ ਗੱਲ ਨਹੀਂ ਕੀਤੀ ਵਿਦੇਸ਼ ਮੰਤਰਾਲੇ ਨਾਲ ਗੱਲ ਨਹੀਂ ਕੀਤੀ ਸਰਕਾਰ ਨਾਲ ਗੱਲ ਨਹੀਂ ਕੀਤੀ ਜੀ ਅਸੀਂ ਤਾਂ ਮਤਲਬ ਅਸੀਂ ਸਾਨੂੰ ਪਤਾ ਵੀ ਜੋ ਸੰਗਤ ਮਦਦ ਬੜੀ ਕਰਦੀ ਆ ਚਲ ਸੰਗਤ ਨੂੰ ਕਹਿੰਦੇ ਆ ਬਾਕੀ ਸਰਕਾਰ ਨਾਲ ਵੀ ਕਰਾਂਗੇ ਸਰਕਾਰ ਨਾਲ ਗੱਲ ਕਰਦੇ ਤਾਂ ਕਿਤੇ ਨਾ ਕਿਤੇ ਹੱਲ ਹੁੰਦਾ ਤਾਂ ਨਜ਼ਰ ਆ ਸਕਦਾ ਨਹੀਂ ਜੀ ਬਹੁਤ ਸਾਰੇ ਲੋਕ ਆ ਜਿਹੜੇ ਸਰਕਾਰਾਂ ਨਾਲ ਗੱਲ ਕਰਦੇ ਆ ਸਾਡੇ ਹੋਰ ਵੀ ਹੱਥ ਲਾ ਕੇ ਲਾ ਕੇ ਦੇਖਿਆ ਕਦੇ ਵੀ ਮਤਲਬ ਸਰਕਾਰਾਂ ਛੇਦੀ ਕੀਤੇ ਹੱਥ ਨਹੀਂ ਪੜਾਉਂਦੀਆਂ ਫਲਾ ਨਹੀਂ ਪੜਾਉਂਦੀਆਂ हां ਗੱਲਾਂ ਨੇ ਕਹਿੰਦੇ ਅਸੀਂ ਕਰਾਂਗੇ ਅਸੀਂ ਇਹ ਕਰਾਂਗੇ ਉਹ ਕਰਾਂਗੇ ਪਰ ਸਰਕਾਰਾਂ ਮਦਦ ਕਰਦੀਆਂ ਸਾਡੀ ਸੰਗਤ ਬਹੁਤ ਮਦਦ ਕਰਦੀ ਬਾਲ ਦੇਸ਼ਾਂ ਦੀ ਲੜਕੀ ਨੂੰ ਉੱਥੇ ਸਜ਼ਾ ਕੀ ਦਿੱਤੀ ਗਈ ਹੈ ਸਜ਼ਾ ਉਹਨੂੰ ਦਿੱਤੀ ਗਈ ਹੈ ਉਹਨੂੰ ਆਖਿਆ ਵੀ ਇਹ ਜਿਹੜੀ ਬਲੱਡ ਮਨੀ ਤੈਨੂੰ ਭਰਨੀ ਪੈਣੀ ਆ ਕਿਉਂਕਿ ਜੋ ਨਾ ਰੂਲ ਹੈ ਜੋ ਨਾ ਕਹਤਾ ਨਾ ਉਹਦੇ ਮੁਤਾਬਕ ਉਹਨਾਂ ਕਰਨਾ ਉੱਥੇ ਟੱਲ ਕੋਈ ਨਹੀਂ ਨਾ ਜ਼ੁਕ ਵੱਡੀ ਆ ਨਾ ਕੋ ਟੱਲਿਆ ਅਗਰ ਇਹ ਬਲੱਡ ਮਨੀ ਨਹੀਂ ਭਰ ਪੰਦੇ ਤਾਂ ਉੱਥੇ ਸਰਕਾਰ ਨੇ ਕੀ ਸਜ਼ਾ ਹੋ ਸਕਦਾ ਫਿਰ ਸਜ਼ਾ ਕਰ ਦੇਣਗੇ ਕੁਝ ਵੀ ਕਰ ਸਕਦੇ ਆ ਸਜ਼ਾ ਵੀ ਕਰ ਸਕਦੇ ਆ ਹੋਰ ਵੀ ਕੋਈ ਦੇ ਜੋ ਲੋਕ ਜੇ ਕਾਰਵਾਈ ਕਰ ਸਕਦੇ ਆ ਕਿੰਨਾ ਟਾਈਮ ਹੋ ਗਿਆ ਤੇ ਲੜਕੀ ਨੂੰ ਸਜ਼ਾ ਹੋਏ ਨੂੰ ਮੇਰਾ ਖਾਣ ਹੁਣ 2 ਸਾਲ ਹੋ ਗਏ ਆ 2 ਸਾਲ ਹੋ ਗਏ 2 ਸਾਲ ਹੋ ਗਏ ਹੁਣ 2 ਸਾਲ ਤੋਂ ਉੱਥੇ ਆ 2 ਸਾਲ ਤੋਂ ਤੁਸੀਂ ਸਰਕਾਰ ਨਾਲ ਢਾਈ ਆਪਣੀ ਕੀਤਾ ਨਹੀਂ ਸਰਕਾਰ ਨਾਲ ਅਸੀਂ ਨਹੀਂ ਕੀਤਾ ਇਸ ਮੌਕੇ ਪਰਿਵਾਰ ਨੇ ਮੀਡੀਆ ਜਰੀਏ ਲੋਕਾਂ ਅਤੇ ਭਾਰਤ ਸਰਕਾਰ ਨੂੰ ਗੁਹਾਰ ਲਗਾਈ ਹੈ ਕਿ ਉਹਨਾਂ ਦੀ ਮਦਦ ਕੀਤੀ ਜਾਵੇ ਅਤੇ ਦੁਬਈ ਸਰਕਾਰ ਨਾਲ ਗੱਲਬਾਤ ਕਰਕੇ ਇਸ ਮਸਲੇ ਦਾ ਹੱਲ ਕੀਤਾ ਜਾਵੇ ਅਜੇ ਹੀ ਦੇਖਣਾ ਹੋਵੇਗਾ ਕਿ ਭਾਰਤ ਸਰਕਾਰ ਇਸ ਮਾਮਲੇ ਬਾਬਤ ਕੀ ਐਕਸ਼ਨ ਲੈਂਦੀ ਹੈ ਹਕੀਕੀ ਟੀਵੀ ਪੰਜਾਬੀ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ